ਧਰਤੀ ਹੇਠਲੇ ਪਾਣੀ ਦਾ ਪੱਧਰ ਡੂੰਘਾ ਹੁੰਦਾ ਦੇਖ ਪਿਛਲੇ ਦਿਨੀ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਝੋਨੇ ਦੀਆਂ ਕੁਝ ਕਿਸਮਾਂ ਨਾ ਬੀਜਣ ਦੀ ਹਦਾਇਤ ਜਾਰੀ ਕੀਤੀ ਗਈ ਹੈ, ਤਾਂ ਦੂਜੇ ਪਾਸੇ ਰਾਈਸ ਮਿਲਰਜ਼ ਐਸੋਸੀਏਸ਼ਨ ਸੰਗਰੂਰ ਵੱਲੋਂ ਕਿਸਾਨਾਂ ਨੂੰ ਆਪਣੇ ਸ਼ੈਲਰਾਂ ਵਿੱਚ PR 126 ਝੋਨਾ ਸਟੋਰ ਨਾ ਕਰਨ ਬਾਰੇ ਪਹਿਲਾਂ ਤੋਂ ਹੀ ਅਗਾਹ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਤੇ ਇਸੇ ਮੁੱਦੇ ਨੂੰ ਲੈ ਕੇ ਅੱਜ ਕਿਸਾਨ ਆਗੂਆਂ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਹਰਬੰਸ ਸਿੰਘ ਚਹਿਲ ਨਾਲ ਮੁਲਾਕਾਤ ਕਰਦਿਆਂ ਉਹਨਾਂ ਨੂੰ ਆਪਣੀਆਂ ਮੁਸ਼ਕਿਲਾਂ ਤੋਂ ਜਾਣੂ ਕਰਵਾਇਆ ਗਿਆ। ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਰਾਈਸ ਮਿਲਰਜ਼ ਐਸੋਸੀਏਸ਼ਨ ਦੇ ਫੈਸਲੇ ਨੇ ਉਹਨਾਂ ਨੂੰ ਇਸ ਦੁਬਿਧਾ ਵਿੱਚ ਪਾ ਦਿੱਤਾ ਹੈ ਕਿ ਉਹ ਜੀਰੀ ਦੀ ਕਿਹੜੀ ਕਿਸਮ ਨੂੰ ਬੀਜਣ ਤੇ ਕਿਹੜੀ ਕਿਸਮ ਨੂੰ ਨਾ ਬੀਜਣ। ਇਸ ਮੌਕੇ ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਫੈਸਲੇ ਸੰਬੰਧੀ ਮੁੜ ਵਿਚਾਰ ਕਰਨ ਜਾਂ ਫਿਰ ਕਿਸਾਨਾਂ ਨੂੰ ਨਵੀਂ ਕਿਸਮ ਦੀ ਜੀਰੀ ਬੀਜਣ ਤੇ ਬੋਨਸ ਦੇਣ ਦਾ ਐਲਾਨ ਕਰਨ। ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਕੋਈ ਵੀ ਅਜਿਹਾ ਫੈਸਲਾ ਅਚਾਨਕ ਨਾ ਲਵੇ ਜਿਸ ਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਵੇ। ਇਸ ਦੌਰਾਨ ਮੁੱਖ ਖੇਤੀਬਾੜੀ ਅਫਸਰ ਡਾਕਟਰ ਹਰਬੰਸ ਸਿੰਘ ਨੇ ਮੀਡੀਆ ਨੂੰ ਕੀ ਬਿਆਨ ਦਿੱਤਾ, ਆਓ ਤੁਸੀਂ ਵੀ ਸੁਣੋ।
ਬਾਈ ਜੀ, ਨਾਮ ਕੀ ਤੁਹਾਡਾ ਤੇ ਕਿਹੜੀ ਯੂਨੀਅਨ ਹੈ? ਤੁਸੀਂ ਅੱਜ ਕਿਸ ਤਰ੍ਹਾਂ ਕੇ ਅਫਸਰਾਂ ਨੂੰ ਮਿਲੇ?
ਸਾਡਾ ਨਾਮ ਰਤਨ ਸਿੰਘ, ਪਿੰਡ ਹਰੇੜੀ, ਇਕਾਈ ਪ੍ਰਧਾਨ ਆ। ਅਸੀਂ ਚੀਫ ਸਾਹਿਬ ਲਵੇ ਆਏ ਸੀ ਵੀ ਜਿਹੜਾ ਸਾਨੂੰ ਬੀਆਂ ਦਾ ਐਤਕੀ ਜੀਰੀ ਬਾਰੇ ਉਲਝਣ ਪਾ ਛੱਡੀ ਆ। ਕੋਈ ਕਹਿੰਦਾ ਊਸ਼ਾ ਨਾ ਲਾਓ, ਕੋਈ ਕਹਿੰਦਾ ਪੀਲੀ ਊਸ਼ਾ ਨਾ ਲਾਓ, ਕੋਈ ਇਹ ਕਹਿੰਦੇ ਨੇ ਦੁਨੀਆ ਬੀਜੋ ਬਾਣੀ ਹੈ, ਕਹਿੰਦੇ ਅਸੀਂ ਖਰੀਦਣੀ ਨਹੀਂ। ਜਿਹੜਾ ਸਾਡਾ ਜ਼ਿਮੀਂਦਾਰ ਹੈ, ਇਹ ਇੰਨਾ ਉਲਝਣ ਚ ਕਿਉਂ ਪਾਇਆ? ਇਹਦਾ ਕਿਉਂ ਨਹੀਂ ਛੇਤੀ ਤੋਂ ਛੇਤੀ ਸਰਕਾਰ ਹੱਲ ਕਰ ਸਕਦੀ? ਜਿਹੜੇ ਸਾਨੂੰ ਬੀਜ ਦੇਣੇ ਨੇ, ਉਹ ਬਹੁਤ ਸਿਖਰਾਂ ਤੇ ਪਹੁੰਚਾਤੇ। ਮਹਿੰਗਾਈ ਤਾਂ ਪਹਿਲਾਂ ਹੀ ਬਹੁਤ ਆ, ਅਸੀਂ ਤਾਂ ਮਾਰੇ ਪਿਆ ਸਰਕਾਰਾਂ ਦੇ ਪਹਿਲਾਂ ਹੀ ਆ, ਸਾਡਾ ਗਲ ਘੋਟਣ ਲੱਗੇ ਨੇ। ਠੀਕ ਹੈ, ਮੰਨਦੇ ਅਸੀਂ ਪਾਣੀ ਜਾ ਰਿਹਾ ਸਾਡਾ, ਸਾਨੂੰ ਇਹ ਬੜੀ ਦੁੱਖ ਦੀ ਗੱਲ ਆ, ਪਰ ਸਾਨੂੰ ਦੂਏ ਪਾਸੇ ਫਸਲਾਂ ਦਾ ਜਿਹੜੀਆਂ ਨਵੇਂ ਵੈਰਾਈਟੀ ਬਿਜਾਉਂਦੇ ਨੇ, ਉਹਨਾਂ ਦਾ ਸਾਨੂੰ ਸਹੀ ਢੰਗ ਨਾਲ ਰੇਟ ਦੇਣਾ। ਆ ਜਿਹੜੇ ਬੀਜ ਦਿੰਦੇ ਨੇ, ਇਹ ਸਾਡੀ ਸੰਘੀ ਕਿਹ ਤੋਂ ਕੁੱਟਦੇ ਨੇ? 80-80 ਰੁਪਏ, 60-60, 100-100 ਰੁਪਏ ਕਿਲੋ ਦਾ ਬੀਜ ਦਿੰਦੇ ਨੇ, ਉਹੀ ਸਾਡੀ ਜੀਰੀ ਆ। ਅਸੀਂ ਇਹ ਸਿਫਾਰਸ਼ ਕਰਦੇ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀਆਂ ਇਹ ਜਿਹੜੀਆਂ ਗੱਲਾਂ ਤੇ ਜ਼ਰੂਰ ਗੌਰ ਕਰੇ।
ਕਿਹੜੀ ਚੀਜ਼ ਹੈ ਜੀਰੀ ਨਾ ਬੀਜਣ ਨੂੰ?
ਇਹ ਸਾਡੀ ਨਾ ਬੀਜਣ ਨੂੰ ਪੀਲੀ ਊਸ਼ਾ ਤੇ ਦੂਈ ਊਸ਼ਾ। ਇਹ ਕਹਿੰਦੇ ਨੇ ਅਸੀਂ, ਸਰਕਾਰ ਕਹਿੰਦੇ ਲਾਉਣੀ ਨਹੀਂ। ਜੇ ਨਹੀਂ ਲਾਉਣੀ ਨਾ ਅਸੀਂ ਛੱਡ ਦਿੰਦੇ ਹਾਂ, ਨਾ ਲਾਉਂਦੇ ਹਾਂ। ਸਾਨੂੰ ਦੂਈ ਬਾਰੇ ਇੱਕ ਤਾਂ ਸਾਨੂੰ ਬੀਆਂ ਚ ਰੇਟਾਂ ਦੇਣ, ਇੱਕ ਸਾਨੂੰ ਜਿਹੜਾ ਉਹਨਾਂ ਦਾ ਅਸਲ ਮੁੱਲ ਖਰੀਦਣ ਵਾਲਾ ਹੈ, ਉਹ ਸਾਨੂੰ ਪੱਕਾ ਦੇਣ, ਸਾਨੂੰ ਦੋ ਪੈਸੇ ਵਧਣ ਤਾਂ ਸਹੀ। ਕੋਈ ਤਾਂ ਇਹਦਾ ਝਾੜ ਘੱਟਾ, ਕੁਛ ਵੈਰਾਈਟੀਆਂ ਲੇਟ ਆਉਂਦੀਆਂ ਨੇ, ਉਦੋਂ ਸਰਕਾਰ ਕਹਿੰਦੀ ਹੈ ਤੁਹਾਡੀਆਂ ਜੀਰੀਆਂ ਸਿੱਧਾ ਲੈ ਜਾਓ, ਅਸੀਂ ਕਿੱਥੇ ਲਈਏ? ਉਹਨਾਂ ਨੂੰ ਐਵੇਂ ਵਾਂਗੂ ਖਰੀਦਦੀ ਹੈ। ਸਾਡਾ ਕੋਈ ਹੱਲ ਤਾਂ ਕੀਤਾ ਜਾਵੇ ਪੱਕਾ, ਅਸੀਂ ਬਦਲਾਂਗੇ, ਕੋਈ ਗੱਲ ਨਹੀਂ।
ਭਾਈ, ਤੁਹਾਡਾ ਨਾਮ ਕੀ ਹੈ, ਕਿਹੜਾ?
ਮੇਰਾ ਨਾਮ ਭਗਵੰਤ ਸਿੰਘ ਹੈ ਜੀ, ਪਿੰਡ ਹਰੇੜੀ ਆ।
ਵੀ ਅਸੀਂ ਨਾ ਸਰਕਾਰ ਵੱਲੋਂ ਜਿਹੜੀ ਊਸ਼ਾ 44 ਤੇ ਪੀਲੀ ਊਸ਼ਾ ਤੇ ਬੈਨ ਲੱਗਿਆ ਤੇ ਉਧਰ ਦੂਜੇ ਪਾਸੇ ਜਿਹੜੇ ਸੈਲਰਾਂ ਵਾਲੇ ਨੇ ਉਹ ਕਹਿ ਰਹੇ ਨੇ ਅਸੀਂ 26 ਨਹੀਂ ਖਰੀਦਣੀ। ਇਸ ਲਈ ਲੋਕ ਬੜੇ ਕਨਫਿਊਜ਼ਨ 'ਚ ਨੇ ਵੀ ਅਸੀਂ ਕੀ ਕਰੀਏ, ਕਿਹੜੀ ਪੌਦ ਲਾਈਏ। ਤੇ ਇਸ ਲਈ ਅੱਜ ਅਸੀਂ ਅਫਸਰਾਂ ਨਾਲ ਗੱਲ ਕਰਨ ਆਏ ਤੇ ਵੀ ਜਿਹੜੀ 26 ਤੇ ਆ ਵੀ ਇਹਨੂੰ ਖਰੀਦਣਗੇ ਜਾਂ ਨਾ, ਪਰ ਉਹਨਾਂ ਨੇ ਦੱਸਿਆ ਵੀ ਇਹ 26 ਦੀ ਜਿਹੜੀ ਖਰੀਦ ਆ ਉਹ ਹੋਊਗੀ। ਇਸ ਲਈ ਬਾਕੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਆਪਣਾ ਸੰਗਰੂਰ ਏਰੀਆ ਵੀ ਇਹ ਜ਼ਿਆਦਾ ਊਸ਼ਾ ਹੀ ਜ਼ਿਆਦਾ 80% ਊਸ਼ਾ ਲੱਗਦੀ ਹੈ ਇੱਥੇ, ਵੀ ਜਿਹੜੇ ਦੂਜੇ ਬੀਜ ਨੇ ਲੋਕਾਂ ਕੋਲੇ ਕਿਸੇ ਕੋਲੇ ਹੈ ਨਹੀਂ। ਜਿਹੜੇ ਊਸ਼ਾ ਦਾ ਬੀਜ ਆ ਇਹ ਘਰ ਘਰ ਪਿਆ ਤੇ ਜਿਹੜੇ ਦੂਜੇ ਬੀਜ ਨੇ 100 ਤੋਂ ਲੈ ਕੇ 200-250 ਤੱਕ ਬੀਜ ਮਿਲ ਰਹੇ ਨੇ। ਇਹ ਕਿਸਾਨ ਆ ਜਿਹੜਾ ਮਾੜਾ ਉਹ ਨਹੀਂ ਖਰੀਦਣ ਯੋਗ ਹੈਗਾ। ਇਸ ਲਈ ਸਰਕਾਰ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਹੌਲੀ ਹੌਲੀ ਬੀਜਾਂ ਤੇ ਸਬਸਿਡੀ ਦਿੱਤੀ ਜਾਵੇ ਤੇ 1 ਲੱਖ ਤੇ ਕੋਈ ਵੀ ਚੀਜ਼ ਨੂੰ ਬਦਲਣਾ ਕਿਸਾਨ ਦਾ ਗਲ ਘੋਟਣ ਵਾਲੀ ਗੱਲ ਹੈ। ਵੀ ਇਸ ਲਈ ਜਿਹੜੇ 26 ਆ ਵੀ ਇਹ 30 ਕੁ ਕੁਇੰਟਲ ਦੀ ਨਿਕਲਦੀ ਆ, ਜਿਹੜੀ ਊਸ਼ਾ 44 ਤੇ ਪੀਲੀ ਊਸ਼ਾ ਇਹ 40 ਕੁਇੰਟਲ ਦੀ ਹੁੰਦੀ ਆ, ਉਹਦੇ ਵਿੱਚ ਵੀ ਕਿਸਾਨ ਨੂੰ ਬਹੁਤ ਜ਼ਿਆਦਾ ਲਾਸ ਆ। ਇਸ ਲਈ ਜਿਹੜੀਆਂ 26 ਤੇ ਵੀ ਯਾਰ ਹੋਰ ਵੈਰਾਈਟੀਆਂ ਤੇ ਸਰਕਾਰ ਘੱਟ ਤੋਂ ਘੱਟ 200-300 ਰੁਪਈਆ ਬੋਨਸ ਦੇਵੇ ਤੇ ਬੀਜਾਂ ਤੇ ਸਬਸਿਡੀ ਵਗੈਰਾ ਦੇ ਕੇ। ਹਾਂ, ਅਸੀਂ ਵੀ ਚਾਹੁੰਦੇ ਹਾਂ ਵੀ ਪਾਣੀ ਡੂੰਘਾ ਜਾ ਰਿਹਾ ਤੇ ਲੇਟ ਵੈਰਾਈਟੀਆਂ ਤੇ ਥੋੜ੍ਹੇ ਉਤੇ ਲੱਗਿਆ ਜਾਵੇ, ਪਰ ਸਰਕਾਰ ਕੁਝ ਕਰੇ, ਨਾ ਕਿ ਇਕੱਲਾ ਕਿਸਾਨਾਂ ਦੇ ਵਜਨ ਨਾ ਸਿੱਟੇ, ਵੀ ਸਰਕਾਰ ਨੂੰ ਵੀ ਕੁਝ ਸਾਡੇ ਲਈ ਕਰਨਾ ਚਾਹੀਦਾ। ਹਾਂਜੀ, ਸਰਕਾਰ ਨੂੰ ਆ ਵੀ ਐਲਾਨ ਕਰੇ ਵੀ 26 ਤੇ ਸਹੀ ਰੇਟ ਮਿਲੂਗਾ। ਇੱਕ ਜਿਹੜਾ 26 ਜੀਰੀ ਆ ਇਹਦੇ ਮੋਇਸਚਰ ਵਗੈਰਾ ਥੋੜ੍ਹਾ ਜਿਹਾ ਜ਼ਿਆਦਾ ਰਹਿੰਦਾ, ਵੀ ਉਹਦੀ ਵੀ ਖਰੀਦ ਸਰਕਾਰ ਗਰੰਟੀ ਲਵੇ ਤੇ ਬੋਨਸ ਵਗੈਰਾ ਵੀ ਇਹ ਤੇ ਦੇਵੇ, ਕਿਉਂਕਿ ਕਿਸਾਨ ਨੂੰ ਘਾਟਾ ਨਾ ਪਵੇ।
ਕਿਸਾਨ ਹੁਣ ਕਿਹੜੀ ਕਿਹੜੀ ਮਤਲਬ ਫਸਲ ਬੀਜਣਗੇ, ਇਹਦੇ ਉੱਪਰ ਜੀਰੀ ਉੱਪਰ ਪਾਬੰਦੀ ਲੱਗੀ ਹੈ?
ਨਹੀਂ, ਜੀਰੀ ਉੱਪਰ ਪਾਬੰਦੀ ਨਹੀਂ ਹੈਗੀ। ਵੈਰਾਈਟੀਆਂ ਨੇ ਕੁਛ ਜਿਹੜੀਆਂ ਅਸੀਂ ਜਿਹੜਾ ਮਹਿਕਮਾ ਉਹ ਡਿਸਕਰੇਜ ਕਰਦਾ, ਜਿਹੜੀਆਂ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਜਿਵੇਂ ਪੂਸਾ 44 ਹੈ, ਪੀਲੀ ਪੂਸਾ ਹੈ, ਜਿਹੜਾ ਬਹੁਤ ਜ਼ਿਆਦਾ ਇਹ 160 ਤੋਂ 165 ਦਿਨ ਲੈਂਦੀ ਹੈ, ਪਾਣੀ ਬਹੁਤ ਜ਼ਿਆਦਾ ਖਰਚ ਹੁੰਦਾ ਇਹਦੇ 'ਤੇ, ਸਪਰੇਹਾਂ ਵੀ ਵੱਧ ਹੁੰਦੀਆਂ ਨੇ। ਇਹਦੇ ਬਦਲ ਦੇ ਵਜੋਂ ਯੂਨੀਵਰਸਿਟੀ ਵੱਲੋਂ ਜਿਹੜੀਆਂ ਵੈਰਾਈਟੀਆਂ ਨੇ ਰਿਕਮੈਂਡਡ 126, 131, 128, 129, ਜਿਹੜੀਆਂ ਮਤਲਬ ਸਮਾਂ ਵੀ ਘੱਟ ਲੈਂਦੀਆਂ ਨੇ ਔਰ ਬਿਮਾਰੀ ਵੀ ਇਹਨਾਂ ਨੂੰ ਘੱਟ ਲੱਗਦੀ ਹੈ। ਅਸੀਂ ਮਹਿਕਮੇ ਵੱਲੋਂ ਇਹ ਪੁਰਜ਼ੋਰ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਅਸੀਂ ਵੀ ਜਿਹੜੀਆਂ ਇਹ ਵੈਰਾਈਟੀਆਂ ਨੇ ਇਹਨਾਂ ਦੀ ਵੱਧ ਤੋਂ ਵੱਧ ਬਿਜਾਈ ਕੀਤੀ ਜਾਵੇ, ਤਾਂ ਜੋ ਆਪਣਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹਨੂੰ ਵੀ ਬਚਾਇਆ ਜਾ ਸਕੇ ਅਤੇ ਜਿਹੜਾ ਅਖੀਰ ਦੇ ਵਿੱਚ ਜਦੋਂ ਫੂਸ ਹੈ ਆਪਾਂ ਨੂੰ ਸੰਭਾਲਣ ਦੀ ਲੋੜ ਪੈਂਦੀ ਹੈ ਤਾਂ ਇਹ ਈਜ਼ੀਲੀ ਜਿਹੜੇ ਆਪਾਂ ਸੰਦ ਅਸੀਂ ਸਬਸਿਡੀ 'ਤੇ ਦਿੰਦੇ ਹਾਂ ਸੁਪਰ ਸੀਡਰ ਵਗੈਰਾ, ਉਹਦੇ ਨਾਲ ਮੈਨੇਜ ਕੀਤਾ ਜਾ ਸਕਦਾ। ਜਿਹੜੀ ਫੂਸ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਨੇ ਉਹਨਾਂ ਦਾ ਫੂਸ ਹੈ ਜਿਹੜਾ ਉਹ ਜ਼ਿਆਦਾ ਹੁੰਦਾ, ਉਹਦੇ 'ਚ ਫਿਰ ਕਿਸਾਨ ਨੂੰ ਅੱਗ ਲਾਉਣੀ ਪੈਂਦੀ ਹੈ, ਕਿਉਂਕਿ ਉਹ ਇਹਨਾਂ ਮਸ਼ੀਨਾਂ ਨਾਲ ਛੇਤੀ ਨਹੀਂ ਠੀਕ ਆਉਂਦਾ, ਕਿਉਂਕਿ ਸਮਾਂ ਜਿਹੜਾ ਕਣਕ ਬੀਜਣ ਦਾ ਉਹ ਬਹੁਤ ਘੱਟ ਹੁੰਦਾ ਕਿਸਾਨ ਕੋਲੇ। ਇਹਦੇ ਕਰਕੇ ਉਹ ਪੋਲਿਊਸ਼ਨ ਦੀ ਸਮੱਸਿਆ ਵੀ ਆਪਣੀ ਜੇ ਆਪਾਂ ਸ਼ੋਰਟ ਡਿਊਰੇਸ਼ਨ ਵੈਰਾਈਟੀਆਂ ਲਾਉਂਦੇ ਹਾਂ, ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਲਾਉਂਦੇ ਹਾਂ, ਉਹ ਵੀ ਹੱਲ ਹੁੰਦੀ ਹੈ ਅਤੇ ਸਾਰੇ ਹੀ ਮਸਲੇ ਆਪਣੇ ਪਾਣੀ ਵਾਲਾ ਮਸਲਾ ਵੀ ਹੱਲ ਹੁੰਦਾ ਅਤੇ ਇਹੀ ਮੈਂ ਤਾਂ ਅਪੀਲ ਕਰਦਾ ਕਿਸਾਨਾਂ ਨੂੰ ਵੀ ਇਹ ਜਿਹੜੀਆਂ ਵੈਰਾਈਟੀਆਂ ਨੇ ਯੂਨੀਵਰਸਿਟੀ ਤੋਂ ਸਿਫਾਰਿਸ਼ਸ਼ੁਦਾ, ਉਹੀ ਬੀਜੀਆਂ ਜਾਣ।
ਕਈ ਨੇ ਮਤਲਬ ਕਈ ਕਿਸਾਨਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਇਹਨਾਂ ਜੋ ਕਈ ਵੈਰਾਈਟੀਆਂ ਨੇ ਸੈਲਰ ਵਾਲੇ ਨਹੀਂ ਲੈ ਰਹੇ।
ਨਹੀਂ, ਸ਼ੈਲਰ ਵਾਲਿਆਂ ਨਾਲ ਦੇਖੋ, ਸ਼ੈਲਰ ਵਾਲਿਆਂ ਨਾਲ ਕਿਸਾਨ ਦਾ ਕੀ ਮਤਲਬ ਹੈ?
ਉਸ ਦਾ ਮਤਲਬ
ਸਰਕਾਰ ਨੇ ਝੋਨਾ ਜਿਹੜਾ ਖਰੀਦਣਾ, ਉਹ ਸ਼ੈਲਰ ਵਾਲਾ ਆਪੇ ਸਰਕਾਰ ਨਾਲ ਗੱਲ ਕਰਨਗੇ ਜੇ ਕੋਈ ਉਹਨਾਂ ਨੂੰ ਸਮੱਸਿਆ, ਜਾਂ ਇਹ ਜਿਹੜੀ ਖਰੀਦ ਬਾਰੇ FCI ਜਿਹੜੀ ਖਰੀਦ ਕਰਦੀ ਹੈ ਮੇਨਲੀ, ਜਾਂ ਏਜੰਸੀਆਂ ਜਿਹੜੀਆਂ ਖਰੀਦ ਕਰਦੀਆਂ ਨੇ, ਉਹ ਆਪੇ ਇਸ ਚੀਜ਼ ਨੂੰ ਹੱਲ ਕਰਨਗੀਆਂ। ਦੱਸੀ ਨਾ ਪਹਿਲਾਂ ਵੀ ਜਿਹੜੀਆਂ ਇਹ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਵੱਧ ਤੋਂ ਵੱਧ ਇਹਨਾਂ ਦੀ ਬਿਜਾਈ ਕੀਤੀ ਜਾਵੇ, ਆਪਣਾ ਪਾਣੀ ਬਚੂਗਾ। ਜਿਹੜਾ ਹੁਣ ਐਡੀ ਐਡੀ ਦੂਰ ਆਪਣਾ ਡਾਰਕ ਜ਼ੋਨ ਦੇ ਵਿੱਚ ਸਾਰਾ ਸੰਗਰੂਰ ਬਰਨਾਲਾ ਜ਼ਿਲ੍ਹਾ ਜਿਹੜਾ, ਇਹ ਮਲੇਰਕੋਟਲਾ ਜ਼ਿਲ੍ਹਾ ਡਾਰਕ ਜ਼ੋਨ ਦੇ ਵਿੱਚ ਚਲਿਆ ਗਿਆ। ਪਾਣੀ ਹੁਣ 2-200 ਫੁੱਟ ਡਿਲੀਵਰੀਆਂ ਚੱਲਦੀਆਂ ਨੇ, ਤਾਂ ਆਪਣਾ ਜਿਹੜਾ ਪਾਣੀ ਹੈ ਉਹ ਜੇ ਘੱਟ ਵਰਤੋਂ ਹੋਊਗੀ ਤਾਂ ਉਹਦੇ 'ਚ ਸੁਧਾਰ ਆਊਗਾ ਉਹਦੇ ਲੈਵਲ ਦੇ ਵਿੱਚ। ਮੈਂ ਤਾਂ ਇਹੀ ਅਪੀਲ ਕਰੂੰਗਾ ਵੀ ਜਿਹੜੀਆਂ ਵੈਰਾਈਟੀਆਂ ਨੇ ਯੂਨੀਵਰਸਿਟੀ ਵੱਲੋਂ ਬੀਜ ਹੈ ਜਿਹੜਾ ਦਿੱਤਾ ਜਾ ਰਿਹਾ, 126 ਦਾ ਵੀ ਦਿੱਤਾ ਜਾ ਰਿਹਾ, 129 ਦਾ, 131 ਦਾ, ਇਹ ਬਾਸਮਤੀ ਵੈਰਾਈਟੀਆਂ ਨੇ, ਇਹਨਾਂ ਦਾ ਬੀਜ ਹੈ ਜਿਹੜਾ KVK ਆਪਣੇ ਫਾਰਮ ਤੋਂ ਤੇ ਯੂਨੀਵਰਸਿਟੀ ਦੇ FASS centre ਤੋਂ ਦਿੱਤਾ ਜਾ ਰਿਹਾ ਹੈ, ਉਹ ਵੱਧ ਤੋਂ ਵੱਧ ਕਿਸਾਨ ਖਰੀਦਣ ਤੇ ਇਹ ਵੈਰਾਈਟੀਆਂ ਦੀ ਬਿਜਾਈ ਕਰਨ। ਜੋ MSP ਹੈ ਉਹਦੇ 'ਤੇ ਖਰੀਦ ਅੱਗੇ ਵੀ ਹੁੰਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਊਗੀ।
ਜੇਕਰ ਕਿਸਾਨ ਬਾਸਮਤੀ ਬੀਜ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਾਸਮਤੀ ਵਧੀਆ ਜੇ ਕੋਈ ਕਿਸਾਨ ਬੀਜਦਾ, ਪਰ ਇਹਦੀ ਸਰਕਾਰੀ ਖਰੀਦ ਨਹੀਂ ਹੁੰਦੀ ਬਾਸਮਤੀ ਦੀ, ਪ੍ਰਾਈਵੇਟ ਖਰੀਦ ਹੁੰਦੀ ਹੈ। ਪਿਛਲੇ ਸਾਲਾਂ 'ਚ ਵਧੀਆ ਕਿਸਾਨ ਨੂੰ ਮਤਲਬ ਫਾਇਦਾ ਹੋਇਆ ਇਹਦਾ, ਲੱਖ ਲੱਖ ਰੁਪਈਏ ਦੀ ਵੀ ਏਕੜ ਦੇ ਵਿੱਚੋਂ ਨਿਕਲੀ ਹੈ। ਜਿਹੜਾ ਏਰੀਆ ਕੁਛ ਨਾ ਕੁਛ ਮਤਲਬ ਹਰੇਕ ਕਿਸਾਨ ਨੂੰ ਬਾਸਮਤੀ ਵੈਰਾਈਟੀਆਂ ਥੱਲੇ ਵੀ ਲਿਆਉਣਾ ਚਾਹੀਦਾ। ਸਮਾਂ ਘੱਟ ਲੈਂਦੀਆਂ ਨੇ, ਖਰਚਾ ਘੱਟ ਹੁੰਦਾ, ਖਾਦ ਘੱਟ ਪੈਂਦੀ ਹੈ।